ਕੀ ਨਾਮ ਹੈ ਵੀਰ ਜੀ ਤੁਹਾਡਾ?
ਵੀਰ ਜੀ, ਮੇਰਾ ਨਾਮ ਮਨਿੰਦਰ ਸਿੰਘ ਲਦਾਲ, ਇਕਾਈ ਪ੍ਰਧਾਨ BKU Sidhupur.
Maninder Singh, ਅੱਜ ਜਿਹੜੀ ਲਹਿਰਾ ਗਾਗਾ ਡੈੱਡ ਬੋਡੀ ਪਹੁੰਚੀ ਹੈ, ਉਹ ਕਿੱਥੋਂ ਆਏ ਹੋ ਤੇ ਕਿਵੇਂ ਜਿਹੜੇ ਡੈੱਡ ਹੋਏ ਆ, ਕਿੰਨੇ ਟਾਈਮ ਤੋਂ ਇਹ ਧਰਨੇ ਦੇ ਵਿੱਚ ਕੰਮ ਕਰ, ਸਾਰੇ ਡਿਟੇਲ ਜਾਣਕਾਰੀ।
ਇਹ ਜੀ ਸਾਡਾ ਕਿਸਾਨ ਭਰਾ ਜੋ ਸੁਰਿੰਦਰਜੀਤ ਸਿੰਘ ਸਨ of Darbara Singh, ਪਿੰਡ ਆਲਮਪੁਰ ਤੋਂ ਨੇ। ਇਹ ਕਾਫੀ ਲੰਮੇ ਸਮੇਂ ਤੋਂ ਖਨੌਰੀ ਬਾਰਡਰ ਧਰਨੇ ਤੇ ਸੀਗੇ। ਪਹਿਲਾਂ ਵੀ ਜਿਵੇਂ ਪਿੰਡ ਚੋਂ ਡਿਊਟੀ ਲੱਗਦੀ ਹੈ, ਹਫ਼ਤੇ 10 ਦਿਨ ਲਈ ਜਾਂਦੇ ਰਹਿੰਦੇ ਸੀਗੇ।
ਕੱਲ ਮਹਾ ਪੰਚਾਇਤ ਸੀ।
ਹਾਂਜੀ, ਤੇ ਉਸ ਤੋਂ ਬਾਅਦ ਜਦੋਂ ਤੋਂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ, ਉਦੋਂ ਤੋਂ ਇਹਨਾਂ ਦੀ ਬਹੁਤ ਲੰਮੀ ਹਾਜ਼ਰੀ ਸੀ ਉੱਥੇ, ਤੇ ਉਸੇ ਚੀਜ਼ ਨੂੰ ਲੈ ਕੇ ਇਹ ਚਿੰਤਤ ਵੀ ਸੀਗੇ ਥੋੜੇ ਵੀ ਪ੍ਰਧਾਨ ਸਾਹਿਬ ਦੀ ਸਿਹਤ ਨੂੰ ਲੈ ਕੇ, ਤੇ ਥੋੜਾ ਦਿਮਾਗੀ ਉਹ ਰੱਖਦੇ ਸੀਗੇ ਸੋਚ, ਹਨਾ। ਤੇ ਕੱਲ ਜਦੋਂ ਮਹਾ ਪੰਚਾਇਤ ਸੀ, ਉੱਥੇ ਇਹਨਾਂ ਦੀ ਹਾਲਤ ਜਿਹੜੀ ਥੋੜੀ ਵਿਗੜ ਗਈ, ਜਿਹਦੇ ਉਸ 'ਚ ਦਵਾਈ ਦਵਾ ਕੇ ਇਹਨਾਂ ਨੂੰ ਉੱਥੋਂ ਤਾਂ ਪਿੰਡ ਲੈ ਕੇ ਆ ਰਹੇ ਸੀ। ਜਦੋਂ ਪਿੰਡ ਆ ਕੇ ਪਹੁੰਚੇ ਤਾਂ ਉਦੋਂ ਤੱਕ ਇਹ ਪੂਰੇ ਹੋ ਚੁੱਕੇ ਸੀਗੇ।
ਹੁਣ ਕਿਸ ਤਰ੍ਹਾਂ ਦੀ ਜਿਹੜੀ ਮੰਗ ਹੈਗੀ ਹੈ, ਕਿਉਂਕਿ ਲਗਾਤਾਰ ਕਿਸਾਨ ਧਰਨੇ ਦੇ ਉੱਤੇ ਡੈੱਡ ਹੋ ਰਹੇ ਨੇ ਹੈਗੇ, ਕਿਸ ਤਰ੍ਹਾਂ ਦੀ ਮੰਗ ਜਿਹੜੀ ਕਿਸਾਨ ਯੂਨੀਅਨ ਵੱਲੋਂ ਕੀਤੀ?
ਸਾਡੇ ਵੱਲੋਂ ਮੰਗ ਇਹੀ ਹੈ ਜੀ, ਦੇਖੋ ਕਿੰਨੇ ਕਿਸਾਨ ਨੇ ਜਿਹੜੇ ਧਰਨੇ ਤੇ ਸ਼ਹੀਦ ਹੋ ਰਹੇ ਨੇ, ਵੀ ਸਾਡਾ ਕਿਹੜਾ ਜੀ ਕਰਦਾ, ਜਿਹੜੀਆਂ ਸਾਡੀਆਂ ਮੰਗਾਂ ਨੇ MSP ਨੂੰ ਲੈ ਕੇ, ਉਹ ਸਾਡੀਆਂ ਪੂਰੀਆਂ ਕੀਤੀਆਂ ਜਾਣ, ਤਾਂ ਜੋ ਸਾਰੇ ਕਿਸਾਨ ਭਰਾ ਨੇ ਜਿਹੜੇ ਆਪੋ ਆਪਣੇ ਘਰਾਂ 'ਚ ਵਾਪਸ ਪਰਤ ਸਕਣ ਜੀ।
ਕੀ ਹੁਣ ਇਹਦਾ ਜਿਹੜਾ ਸੰਸਕਾਰ ਕੀਤਾ ਜਾਊਗਾ, ਕੋਈ ਯੂਨੀਅਨ ਨਾਲ ਗੱਲਬਾਤ ਕੀਤੀ ਹੈ ਜਾਂ ਕੀ ਹੈ?
ਸੰਸਕਾਰ ਜੀ ਇਹਨਾਂ ਦੀ 174 ਦੀ ਕਾਰਵਾਈ ਕਰਵਾ ਕੇ ਜੀ, ਸਾਡੀ ਪ੍ਰਸ਼ਾਸਨ ਨਾਲ ਗੱਲ ਹੋਈ ਹੈ, ਉਹ ਆਉਂਦੇ ਨੇ ਤੇ ਇਹਨਾਂ ਦੀ ਕਾਰਵਾਈ ਕਰਵਾ ਕੇ ਫੇਰ ਸੰਸਕਾਰ ਕੀਤਾ ਜਾਊਗਾ ਜੀ। ਜਿੰਨਾ ਚਿਰ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਸਾਡੇ ਨਾਲ ਗੱਲ ਨਹੀਂ ਕਰਦਾ, ਓਨਾ ਚਿਰ ਅਸੀਂ ਸੰਸਕਾਰ ਨਹੀਂ ਕਰਾਂਗੇ।
ਹਾਂਜੀ, ਕੀ ਨਾਮ ਹੈ ਵੀਰ ਜੀ ਤੁਹਾਡਾ?
ਲਵਪ੍ਰੀਤ ਸਿੰਘ ਜੀ।
ਲਵਪ੍ਰੀਤ ਸਿੰਘ, ਜਿਹਨਾਂ ਦੀ ਡੈਥ ਹੋਈ ਹੈ, ਉਹ ਕੀ ਲੱਗਦੇ ਨੇ ਤੁਹਾਡੇ, ਕਿੱਥੋਂ ਆਏ ਸੀ, ਪੂਰੀ ਜਾਣਕਾਰੀ ਦਿਓ।
ਪਿਤਾ ਜੀ ਸੀ ਮੇਰੇ ਜੀ, ਪਿੰਡ ਆਲਮਪੁਰ ਤੋਂ ਹੀ। ਉਹ ਪਿਛਲੇ ਲੰਬੇ ਸਮੇਂ ਤੋਂ ਧਰਨੇ ਤੇ ਜਾਂਦੇ ਹੁੰਦੇ ਸੀਗੇ ਜੀ, ਤੇ ਉਹਨਾਂ ਦੀ ਕੱਲ੍ਹ ਅਚਾਨਕ ਉੱਥੇ ਸਿਹਤ ਖਰਾਬ ਹੋਣ ਕਰਕੇ ਉਹਨਾਂ ਨੂੰ ਪਿੰਡ ਲੈ ਕੇ ਆ ਰਹੇ ਸੀ, ਇਸ ਕਰਕੇ ਉਹਨਾਂ ਦਾ ਅਟੈਕ ਦੀ ਉਹ ਹੋ ਗਈ, ਡਾਕਟਰ ਸਾਹਿਬ ਜਿੱਦਾਂ ਦੱਸ ਰਹੇ ਸੀਗੇ। ਹਾਂਜੀ।
ਦਰਦ ਹੋਇਆ ਸੀ ਉਹਨਾਂ ਨੂੰ ਛਾਤੀ?
ਹਾਂਜੀ, ਦਰਦ ਹੋ ਰਿਹਾ ਸੀ ਹਲਕਾ ਹਲਕਾ ਜੀ। ਹਾਂਜੀ।
ਫਿਰ ਕਿਸ ਤਰ੍ਹਾਂ ਦੀ ਹੁਣ ਮੰਗ ਕਰਦੇ ਹੋ ਤੁਸੀਂ? ਕਿੰਨੇ ਸਮੇਂ ਤੋਂ ਜਿਹੜਾ ਉੱਥੇ ਕੰਮ ਜਾ ਰਹੇ ਸੀ ਧਰਨੇ ਤੇ?
ਉਹ ਪਿਛਲੇ ਲੰਬੇ ਸਮੇਂ ਤੇ ਸਾਲ ਤੋਂ ਉੱਤੇ ਹੋ ਗਿਆ, ਪਰ ਜਦੋਂ ਦੇ ਡੱਲੇਵਾਲ ਸਾਹਿਬ ਬੈਠੇ ਸੀਗੇ, ਉਹ ਤਾਂ ਲਗਾਤਾਰ ਇਹ ਮਤਲਬ ਉੱਥੇ ਵਾਂਗੂ ਰਹਿ ਹੀ ਰਹੇ ਸੀਗੇ, ਲਗਭਗ ਉੱਥੇ ਹੀ ਹੁੰਦੇ ਸੀਗੇ ਜੀ, ਪਿੰਡ ਘੱਟੇ ਹੁੰਦੇ ਸੀਗੇ ਜੀ। ਹਾਂਜੀ।
ਤੇ ਹੁਣ ਕਿਸ ਤਰ੍ਹਾਂ ਦੀ ਜਿਹੜੀ ਸਰਕਾਰ ਤੋਂ ਮੰਗ ਕੀਤੀ ਜਾ ਰਹੀ ਹੈਗੀ ਹੈ, ਕਿਉਂਕਿ ਧਰਨਾ ਲਗਾਤਾਰ ਚੱਲ ਰਿਹਾ ਹੈ, ਧਰਨੇ ਦੇ ਵਿੱਚ ਬਹੁਤ ਲੋਕ ਹੈ ਜਿਹੜੇ ਸ਼ਹੀਦ ਹੋ ਰਹੇ ਨੇ, ਕਿਸ ਤਰ੍ਹਾਂ?
ਹਾਂ ਜੀ, ਸਰਕਾਰ ਨੂੰ ਵੀ ਦੇਖਣਾ ਚਾਹੀਦਾ ਜੀ, ਲੋਕਾਂ ਦੀਆਂ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਨੇ ਉਹ ਵੀ ਪੂਰੀਆਂ ਕਰਨੀਆਂ ਚਾਹੀਦੀਆਂ ਨੇ ਜੀ। ਬਹੁਤ ਕਿਸਾਨਾਂ ਦੀਆਂ ਜੀ ਰੋਜ਼ ਵਾਂਗੂ ਹੱਤਿਆ ਹੋ ਰਹੀ ਹੈ ਜੀ, ਇਸ ਕਰਕੇ ਜੀ।
ਸਰ, ਕੀ ਨਾਮ ਹੈ ਤੁਹਾਡਾ?
ਡਾਕਟਰ ਤੁਲੇਸ਼ ਬੰਸਲ।
ਡਾਕਟਰ ਸਾਹਿਬ, ਜਿਹੜੀ ਜੇ ਡੈੱਡ ਬੋਡੀ ਆਈ ਹੈ, ਕਿਹੜੇ ਪਿੰਡੋਂ ਆਈ ਹੈ, ਕਿੰਨੀ ਕੁ ਏਜ ਹੈ, ਕੀ ਨਾਮ ਹੈ, ਕੀ ਕਾਰਨ ਲੱਗਦਾ ਹੈ ਸਰ?
ਇਹ 58 ਸਾਲ ਦੀ ਉਮਰ ਹੈ ਜੀ। ਸੁਰਿੰਦਰਜੀਤ ਸਿੰਘ ਪੇਸ਼ੈਂਟ ਦਾ ਨਾਮ ਹੈ, ਸਨ of Darbara Singh. ਇਹਨਾਂ ਦੇ ਬੇਟੇ ਦੇ ਦੱਸਣ ਮੁਤਾਬਕ ਇਹ ਕੱਲ ਧਰਨੇ ਤੋਂ ਵਾਪਸ ਆਏ ਸੀਗੇ। ਉੱਥੋਂ ਉਹਨਾਂ ਨੂੰ ਛਾਤੀ 'ਚ ਦਰਦ ਵਗੈਰਾ ਹੋਇਆ, ਫਿਰ ਉਦੋਂ ਦੇ ਇਹ ਬੋਲ ਨਹੀਂ ਰਹੇ ਸੀਗੇ। ਅੱਜ ਇਹ ਤਕਰੀਬਨ 11:30 ਦੇ ਕਰੀਬ ਸਾਡੇ ਕੋਲ ਲੈ ਕੇ ਆਏ ਨੇ। ਚੈੱਕ ਕਰਨ ਤੇ ECG ਵਗੈਰਾ ਕਰਾ ਕੇ ਪਤਾ ਚੱਲਿਆ ਵੀ ਪਹਿਲਾਂ ਤੋਂ ਹੀ ਡੈਡ ਸੀਗੇ, ਤੇ ਸਾਡੇ ਕੋਲ ਇਹ ਬਰੋਡ ਡੈਡ ਹੀ ਲੈ ਕੇ ਆਏ ਨੇ।
ਸਰ, ਹੁਣ ਡੈੱਡ ਬੋਡੀ ਨੂੰ ਕਿੱਥੇ ਭੇਜਿਆ ਜਾਵੇਗਾ ਤੇ ਕੀ ਕੀਤਾ ਜਾ ਰਿਹਾ ਹੈ?
ਹੁਣ ਮੂਨਕ ਪੋਸਟਮਾਰਟਮ ਹੋਏਗਾ ਜੀ। ਪੁਲਿਸ ਨੂੰ ਮੈਸੇਜ ਲਾਇਆ ਹੋਇਆ ਅਸੀਂ ਨੇ, ਪੁਲਿਸ ਵਾਲੇ ਆਉਣਗੇ, ਡੈੱਡ ਬੋਡੀ ਰਿਸੀਵ ਕਰਨਗੇ ਜੀ।
ਠੀਕ ਹੈ।